ਹਾਂਜੀ, ਅੱਜ ਦੇ ਬਲੌਗ ਨਾਲ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਕੱਦੂ। ਇਹ ਵੀ ਆਪਣੇ ਘਰ ਦਾ ਕੱਦੂ ਆ, ਦੇਖੋ ਕਿੰਨਾ ਸੋਹਣਾ ਹੈਗਾ, ਬਹੁਤ ਹੀ ਵਧੀਆ, ਬਿਨਾਂ ਰੇਹ ਸਪਰੇਅ ਤੋਂ। ਇਹਨੂੰ ਆਪਾਂ ਧੋ ਸਮਾਰ ਕੇ ਕੱਟ ਲਿਆ ਤੇ ਨਾਲ ਲੈ ਲਏ ਦੋ ਪਿਆਜ਼। ਦੁੱਧ ਵਾਲਾ ਕੱਦੂ ਬਣਾਉਣਾ ਆਪਾਂ, ਬਹੁਤ ਟੇਸਟੀ। ਹੁਣ ਆਪਾਂ ਫਾੜੀਆਂ ਕਰ ਲੈਨੇ ਆ, ਲੰਮੀਆਂ ਲੰਮੀਆਂ ਫਾੜੀਆਂ ਕਰ ਲੈਨੇ ਆ। ਧੋ ਪਹਿਲਾਂ ਹੀ ਲਿਆ ਸੀ ਆਪਾਂ ਫਾੜੀਆਂ। ਜਦੋਂ ਆਪਾਂ ਕੱਟ ਲੈਨੇ ਆ ਨਾ ਕੋਈ ਵੀ ਸਬਜ਼ੀ, ਉਦੋਂ ਬਾਅਦ ਨਹੀਂ ਧੋਣੀ,
ਮੈਂ ਕਿਹਾ ਹੋਰ ਸੁਣਾ ਕੋਈ ਗੱਲਬਾਤ
ਸਾਰੇ ਵਿਟਾਮਿਨ ਚਲੇ ਜਾਂਦੇ ਆ।
ਨਵੀਂ ਤਾਜੀ।
ਛਿੱਲਣ ਤੋਂ ਬਾਅਦ ਚੰਗੀ ਤਰ੍ਹਾਂ ਨਾਲ ਧੋ ਲਓ ਤੁਸੀਂ।
ਦੋ ਪੰਜਾਬੀ ਅੱਖਰ ਤਾਂ ਸਿੱਖ ਲਈ ਹੈ, ਚਾਰ ਹੋਰ ਸਿੱਖ ਜਾਣੇ।
ਕੀ ਸਿੱਖ ਗਈ ਵੇ?
ਕੀ ਹਾਲ ਮੈਂ ਤੈਨੂੰ ਆਖਿਆ ਨਹੀਂ ਸੀ?
ਹਾਂ, ਤੇ ਹੋਰ ਕੀ ਸਿੱਖੀ ਗਈ?
ਜਿਵੇਂ ਆਪਾਂ ਐਂ ਕਰਦੇ ਆ, ਪਹਿਲਾਂ ਧੋਂਦੇ ਨਹੀਂ, ਫਿਰ ਫਾੜੀਆਂ ਕਰ ਲੈਂਦੇ ਹਾਂ, ਕੱਟ ਲੈਂਦੇ ਹਾਂ,
ਕਿੰਨਾ ਕੁ ਤੈਨੂੰ ਸਮਝ ਆਈ ਹੈ? ਕੀ ਹਾਲ ਵਧੀਆ ਸੁਣਿਆ ਕਿ ਤੈਨੂੰ ਐ ਸੁਣਿਆ ਸੀਗਾ?
ਪੂਰਾ ਵਧੀਆ।
ਤਾਂ ਕੱਟ ਕੇ ਉਦੋਂ ਬਾਅਦ 'ਚ ਆਪਾਂ ਧੋ ਲੈਂਦੇ ਹਾਂ, ਉਹ ਸਹੀ ਨਹੀਂ।
ਆ ਤੇ ਫਿਰ ਹੁਣ ਵਧੀਆ ਵਧੀਆ ਕਹਿਣਾ ਸਿੱਖ ਗਈ ਆ।
ਹਾਂ।
ਤੂੰ ਕਿਵੇਂ ਆ?
ਇਸ ਤਰ੍ਹਾਂ ਕਰਨ ਨਾਲ ਸਾਰੇ ਵਿਟਾਮਿਨ ਵੀ ਆਪਾਂ ਨੂੰ ਮਿਲਦੇ ਆ
ਹਾਂ,
ਆਹੋ, ਮੈਂ ਥੋੜਾ ਜਿਹਾ ਸਿੱਖਿਆ ਦਾ।
ਤੇ ਬਹੁਤ ਵਧੀਆ
ਸਿੱਖ ਜੂਗੀ, ਸਿੱਖ ਜੂ।
ਤਿਆਰ ਹੁੰਦੀ ਹੈ ਸਬਜ਼ੀ ਕੱਦੂ ਦੀ।
ਚੱਲ ਚੰਗਾ ਭਾਈ,
ਨਾਲ ਹੀ ਆਪਾਂ ਪਿਆਜ਼ ਕੱਟ ਕੇ ਰੱਖ ਲਏ ਆ।
ਭੱਜ ਜਾਨੀ ਹੈ, ਤੂੰ ਵੀ ਕੰਮ ਕਰ।
ਮੈਂ ਤਾਂ ਸੌਣਾ ਘਰੇ ਜਾ ਕੇ ਘਰੇ ਆ ਕੇ।
ਠੀਕ ਆ ਪੁੱਤ, ਬੰਦ ਕਰ ਦੇ ਕਿ ਮੈਂ ਕੱਟਾਂ?
ਆਪਾਂ ਨਾ ਕੋਠੀ ਦੇ ਨਾਲ ਹੀ ਇੱਧਰ ਬੱਲਾਂ ਚੜ੍ਹਾਤੀਆਂ ਸੀਗੀਆਂ ਤੇ ਵਧੀਆ ਮਤਲਬ ਕਿ ਲੈਂਦੇ ਆ ਕੱਦੂ।
ਮੈਨੂੰ ਨਾ ਦਿਖਾਈ ਆਈ ਡੁੱਡਲ ਜੀ। ਇਹਦੇ ਲੋਟ ਬੈਠੀ ਆ। ਹੱਥ ਵੀ ਸੀ ਜਾਂਦੇ ਆ ਤੇਰੇ।
ਦੋ ਚਾਰ ਘਰਾਂ ਦਾ ਵਧੀਆ ਸਰ ਜਾਂਦਾ।
ਮਾੜੀ ਜਿਹੀ ਦਿਖਾਈ ਵੀਡੀਓ ਦੇ ਵਿੱਚ।
ਦੇਖੀਏ, ਇੱਕ ਸਾਨੂੰ ਵਾਧੂ ਰਹਿੰਦਾ, ਸਾਰਿਆਂ ਨੂੰ ਮੁੱਕਦਾ ਨਹੀਂ। ਕੁੱਕਰ 'ਚ ਪਾਤਾ ਤੇ ਇੱਕ ਗਲਾਸ ਪਾਣੀ ਐਡ ਕੀਤਾ। ਇਹਨੂੰ ਆਪਾਂ ਦੋ ਵਿਸਲਾਂ ਲਵਾ ਲਾਂਗੇ।
ਇੱਧਰ ਕੜਾਹੀਏ 'ਚ ਤੇਲ ਗਰਮ ਕਰ ਲਿਆ ਤੇ ਜੀਰਾ, ਸਾਬਤਾ ਧਨੀਆ ਐਡ ਕਰਤਾ। ਪਿਆਜ਼ ਐਡ ਕਰ ਲੈਂਦੇ ਹਾਂ, ਮਸਾਲਾ ਤਿਆਰ ਕਰ ਲੈਂਦੇ ਹਾਂ ਆਪਾਂ ਕੱਦੂ ਵਾਲਾ। ਚੰਗੀ ਤਰ੍ਹਾਂ ਨਾਲ ਬਰਾਊਨ ਕਰ ਲੈਣਾ ਇਹਨੂੰ। ਕੱਚਾ ਜਿਹਾ ਮਸਾਲਾ ਰਹਿ ਜੇ ਨਾ, ਫਿਰ ਵਧੀਆ ਨਹੀਂ ਬਣਦੀ, ਟੇਸਟੀ ਨਹੀਂ ਲੱਗਦੀ ਗੀ। ਉਧਰ ਦੋ ਵਿਸਲਾਂ ਵੱਜ ਗਈਆਂ ਤੇ ਮਸਾਲਾ ਵੀ ਆਪਣਾ ਤਿਆਰ ਹੋ ਗਿਆ ਇੱਧਰਲੇ ਪਾਸੇ। ਇੱਕ ਟਮਾਟਰ ਐਡ ਕਰਤਾ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਨਾਲ ਨਾ ਤਿਆਰ ਕਰ ਲੈਣਾ। ਟਮਾਟਰ ਥੋੜਾ ਜਿਹਾ ਲੇਟ ਪਾਇਆ ਨਾ, ਪਿਆਜ਼ ਪਹਿਲਾਂ ਆਪਾਂ। ਤੀਜੀ ਵਿਸਲ ਵੀ ਲੱਗ ਗਈ। ਨਾਲ ਨਾਲ ਮਸਾਲਾ ਵੀ ਤਿਆਰ ਹੋ ਰਿਹਾ। ਢੱਕ ਦਿੰਨੇ ਆ ਜੋ ਕਿ ਜਲਦੀ ਤਿਆਰ ਹੋ ਜੇ। ਇੱਕ ਚਮਚ ਹਲਦੀ, ਇੱਕ ਇੱਕ ਚਮਚ ਨਮਕ, ਅੱਧਾ ਚਮਚ ਲਾਲ ਮਿਰਚ, ਪੀਸਿਆ ਹੋਇਆ ਧਨੀਆ। ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ ਆਪਾਂ। ਦੁਬਾਰਾ ਫੇਰ ਢੱਕ ਦਿੰਨੀ ਆ, ਵਿੱਚ ਚੰਗੀ ਤਰ੍ਹਾਂ ਨਾਲ ਮਿਕਸ ਹੋ ਜੇ ਇਹਦੇ ਵਿੱਚ।
ਮਸਾਲਾ ਆਪਣਾ ਹੋ ਗਿਆ ਬਣ ਕੇ ਤਿਆਰ। ਇੱਕ ਕਟੋਰੀ ਪਾਣੀ ਦੀ ਵਿੱਚ ਐਡ ਕਰਦੇ ਹਾਂ। ਹੁਣ ਚੰਗੀ ਤਰ੍ਹਾਂ ਨਾਲ ਸੇਕ ਲੱਗਣ ਦਿਆਂਗੇ। ਤੇ ਆਪਣਾ ਕੱਦੂ ਵੀ ਤਿਆਰ ਹੋ ਗਿਆ। ਇੱਧਰਲੇ ਪਾਸੇ ਮਸਾਲੇ 'ਚ ਐਡ ਕਰ ਦਿੰਨੇ ਆ। ਇਸ ਤਰ੍ਹਾਂ ਬਣਾਉਣ ਨਾਲ ਤਾਂ ਟੇਸਟੀ ਬਹੁਤ ਬਣਦਾ, ਨਾਲ ਜਲਦੀ ਬਹੁਤ ਬਣਦਾ। ਇੱਧਰ ਆਪਾਂ ਲੈ ਲਈ ਦਹੀਂ ਬਣਾ ਰਹੇ ਹਾਂ ਤੇ ਇਹਨੂੰ ਲਾਤਾ ਜਾਗ। ਆ ਮਿੱਟੀ ਦੇ ਬਰਤਨ 'ਚ ਆਪਾਂ ਬਣਾਉਣੇ ਆ ਦਹੀਂ, ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਟੇਸਟੀ ਵੀ ਬਣਦੀ ਆ। ਦੋ ਚਮਚ ਆਪਾਂ ਜਾਗ ਲਾਤਾ ਤੇ ਇਹਨੂੰ ਸਾਈਡ ਤੇ ਕਰ ਦਿੰਦੇ ਆ। ਤੇ ਨਾਲ ਹੀ ਇੱਧਰ ਆਪਣੀ ਚਾਹ ਬਣੀ ਜਾਂਦੀ ਆ। ਚਾਹ ਨੂੰ ਬਹੁਤ ਜੀ ਕਰ ਰਿਹਾ ਸੀਗਾ। ਮੇਥੀ ਹੱਥਾਂ ਨਾਲ ਮਲ ਕੇ ਪੂਰੀ ਚੰਗੀ ਤਰ੍ਹਾਂ ਨਾਲ ਆਪਾਂ ਨਾ ਐਡ ਕਰਨੀ ਆ। ਦੇਖੋ ਕਿੰਨੀ ਸੋਹਣੀ ਸਬਜ਼ੀ ਤਿਆਰ ਹੋਈ ਆ ਆਪਣੀ। ਢੱਕ ਦਿੰਨੇ ਆ। ਬਹੁਤ ਵਧੀਆ ਬਣ ਗਈ। ਦੁੱਧ ਗਰਮ ਕਰਕੇ ਰੱਖਿਆ ਸੀਗਾ, ਇੱਕ ਕਟੋਰੀ ਉਹ ਵੀ ਐਡ ਕਰਤਾ। ਦੋ ਚਮਚ ਪਾਵਾਂਗੇ ਮਲਾਈ ਦੇ। ਹਾਂਜੀ, ਜਿਹਨੂੰ ਜਿਹਨੂੰ ਆਪਣਾ ਬਲੌਗ ਵਧੀਆ ਲੱਗਦਾ ਹੁੰਦਾ ਨਾ, ਤੇ ਸ਼ੇਅਰ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਨੂੰ ਸਾਨੂੰ ਨਾ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਤੇ ਇਹਦੇ ਨਾਲ ਹੀ ਬਲੌਗ ਕਰਦੇ ਹਾਂ ਆਪਾਂ ਖਤਮ, ਫੇਰ ਮਿਲਦੇ ਹਾਂ।